ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਇਕੱਤੀ ਦਸੰਬਰ diljit dosanjh ਲੁਧਿਆਣੇ ਸ਼ਹਿਰ ਦੇ ਵਿੱਚ ਹੋਣਗੇ, ਕਿਉਂਕਿ ਵੱਡਾ concert ਹੋਣ ਜਾ ਰਿਹਾ ਹੈਗਾ, ਤਾਂ ਪਿੱਛੇ ਤਿਆਰੀਆਂ ਤੁਸੀਂ ਦੇਖ ਰਹੇ ਹੋਵੋਗੇ। ਪਰ ਤੁਹਾਨੂੰ ਉਸ ਦੇ ਨਾਲ ਇੱਕ ਹੋਰ ਨਵੀਂ ਅਪਡੇਟ ਦੇ ਦਈਏ। ਜਿੰਨੀ ਵੀ ਇੱਥੇ diljit dosanjh ਉਹਨਾਂ ਦੀ ਟੀਮ ਹੈ, ਜਿੰਨੀ ਵੀ ਇੱਥੇ ਮੈਨੇਜਮੈਂਟ ਕੰਮ ਕਰ ਰਹੀ ਹੈ diljit dosanjh ਦੇ, ਤੇ ਨਾਲ ਹੀ ਜਿੰਨਾ ਕੁ ਸਮਾਨ ਇੱਥੇ ਲੱਗ ਰਿਹਾ, ਭਾਵੇਂ ਉਹ ਸਟੇਜ ਦੇ ਲਈ ਹੋਵੇ, ਭਾਵੇਂ ਉਹ ਕਿਸੇ ਹੋਰ ਚੀਜ਼ ਲਈ ਇੱਥੇ ਇੱਥੇ ਇਸ ਫੁੱਟਬਾਲ ਗਰਾਊਂਡ ਦੇ ਵਿੱਚ ਲੱਗ ਰਿਹਾ ਹੋਵੇ, ਤਾਂ diljit dosanjh ਦੀ ਟੀਮ ਨੂੰ ਇਹਦੇ ਵਾਸਤੇ ਪੀਏਯੂ ਦੇ ਅਥਾਰਟੀ ਨੂੰ, ਯਾਨੀ ਪੀਏਯੂ ਦੇ ਮੈਨੇਜਮੈਂਟ ਨੂੰ ਰੈਂਟ ਪੇ ਕਰਨਾ ਪਵੇਗਾ। ਤਾਂ ਤੁਹਾਨੂੰ ਦੱਸ ਦਈਏ ਉਹ ਰੈਂਟ ਕਿਸ ਤਰੀਕੇ ਨਾਲ ਪੇ ਕਰਨਗੇ, ਕਿਸ ਚੀਜ਼ ਦਾ ਕਿਸ ਤਰ੍ਹਾਂ ਦਾ ਰੈਂਟ ਹੋਵੇਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਪ੍ਰੋਪਰ ਤਰੀਕੇ ਨਾਲ ਜਿਹੜੀ ਤਿਆਰੀ ਜ਼ਰੂਰ ਸ਼ੁਰੂ ਹੈ। ਰਹਿ ਤੁਸੀਂ ਅ, ਤਸਵੀਰ ਦੇਖ ਰਹੇ ਹੋਗੇ ਕਿ ਕਿਸ ਤਰੀਕੇ ਨਾਲ ਸਟੇਜ, ਜਿਸ ਤਰ੍ਹਾਂ ਐਲਈਡੀ ਲਾਈਟਾਂ ਲੱਗਣੀਆਂ ਨੇ, ਉਹਦੀ ਤਿਆਰੀ ਬਿਲਕੁਲ ਅ, ਤੇ ਸ਼ੁਰੂ ਹੋ ਰਹੀ ਹੈ। ਤਾਂ ਦੱਸ ਦਈਏ ਕਿ ਹੁਣ diljit dosanjh ਦੀ ਟੀਮ ਨੂੰ ਜਿਹੜਾ ਗਾ ਇਸ ਫੁੱਟਬਾਲ ਟੀਮ ਦੇ ਵਿੱਚ ਹੋ ਰਹੇ ਅ, ਕੰਮ ਨੂੰ ਜਾਂ ਇੱਥੇ ਤਿਆਰੀਆਂ ਨੂੰ ਜਾਂ ਜਿਵੇਂ ਸਟੇਜ ਹੈ, ਤੇ ਇਹਦਾ ਰੈਂਟ ਪੇ ਕਰਨਾ ਪਵੇਗਾ ਤੇ ਉਸ ਦਾ ਰੈਂਟ ਜਿਹੜਾ ਗਾ ਉਹ ਅ, ਵੀਹ ਲੱਖ ਪੈਂਹਠ ਹਜ਼ਾਰ ਰੁਪਏ ਜਿਹੜਾ ਪੀਏਯੂ ਨੂੰ, diljit dosanjh ਦੀ ਟੀਮ ਨੂੰ ਦੇਣਾ ਪਵੇਗਾ। ਜਿਹੜਾ ਇਹ concert ਹੋ ਰਿਹਾ ਹੈਗਾ, ਤਾਂ ਇਸ concert ਦਾ ਜਿਹੜਾ ਜਿਹੜੀ ਫੀਸ ਹੈ, ਜਿਹੜਾ ਰੈਂਟ ਹੈਗਾ, ਭਾਵੇਂ ਉਹ ਪਾਰਕਿੰਗ ਨੂੰ ਲੈ ਕੇ ਹੋਵੇ, ਭਾਵੇਂ ਇੱਥੇ ਜਿਹੜੇ ਪੱਚੀ ਦਸੰਬਰ ਤੋਂ ਲੈ ਕੇ ਤਿੰਨ ਜਨਵਰੀ ਤੱਕ ਇੱਥੇ diljit dosanjh ਉਹਨਾਂ ਦੀ ਟੀਮ ਇੱਥੇ ਰਹੇਗੀ, ਡੇਢ ਲੱਖ ਰੁਪਏ ਜਿਹੜਾ ਗਾ ਉਹ ਦੇਣਾ ਪਵੇਗਾ। ਤਾਂ ਤੁਹਾਨੂੰ ਦੱਸ ਦਈਏ ਟੋਟਲ ਮਿਲਾ ਕੇ ਵਿਦ ਜੀਐਸਟੀ ਜਿਹੜਾ diljit dosanjh ਉਹਨਾਂ ਦੀ ਟੀਮ ਨੂੰ ਵੀਹ ਲੱਖ ਪੈਂਹਠ ਹਜ਼ਾਰ ਰੁਪਏ ਇਸ concert ਨੂੰ ਕਰਨ ਦੇ ਲਈ। ਤੇ ਇੱਥੇ ਭਾਵੇਂ ਉਹ ਕੋਈ ਵੀ ਗਤੀਵਿਧੀ ਹੋ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਵੱਡੀ ਸਟੇਜ ਲੱਗ ਰਹੀ ਹੈ ਤੇ ਰੈਂਪ ਸਟੇਜਾਂ ਲੱਗੀਆਂ ਹੋਈਆਂ ਨੇ, ਨਾਲ ਹੀ ਤਿਆਰੀਆਂ ਲ- ਕੀਤੀਆਂ ਜਾ ਰਹੀਆਂ, ਹੱਟ ਲੱਗੇ ਹੋਏ ਨੇ। ਤਾਂ ਇਹਨਾਂ ਸਾਰਿਆਂ ਦਾ ਜਿਹੜਾ ਰੈਂਟ diljit dosanjh ਉਹਨਾਂ ਦੀ ਟੀਮ ਨੂੰ ਵੀਹ ਲੱਖ ਪੈਂਹਠ ਹਜ਼ਾਰ ਰੁਪਏ ਪੀਏਯੂ ਦੇ ਅਥਾਰਟੀ ਨੂੰ, ਯਾਨੀ ਪੀਏਯੂ ਦੇ ਮੈਨੇਜਮੈਂਟ ਨੂੰ ਦੇਣਾ ਪਵੇਗਾ ਇਸ concert ਨੂੰ ਕਰਨ ਵਾਸਤੇ। ਤਾਂ ਦੂਜੇ ਪਾਸੇ ਜੇ ਅਸੀਂ ਗੱਲ ਕਰ ਲਈਏ, ਕਾਫੀ ਟਿਕਟਾਂ ਦਾ ਰੇਟ ਜਿਹੜਾ ਗਾ ਉਹ ਵੀ ਪੰਜਾਹ ਹਜ਼ਾਰ ਦੇ ਕਰੀਬ ਰੱਖਿਆ ਗਿਆ ਸੀਗਾ ਤੇ ਉਸੇ ਹਿਸਾਬ ਦੇ ਨਾਲ ਪੀਯੂ ਨੇ ਵੀ ਇਸ ਦਾ ਜਿਹੜਾ ਚਾਰਜ ਹੈ ਉਹ ਲੈਣਾਗਾ। ਤਾਂ ਤੁਹਾਨੂੰ ਦੱਸ ਦਈਏ ਢਾਈ ਲੱਖ ਰੁਪਏ ਜਿਸ ਦਿਨ ਇਸ concert ਨੂੰ ਅ, ਕੀਤਾ ਜਾਵੇਗਾ, ਯਾਨੀ ਇਕੱਤੀ ਦਸੰਬਰ, ਢਾਈ ਲੱਖ ਰੁਪਏ ਉਸ ਦਿਨ ਦਾ ਪੀਏਯੂ ਨੂੰ ਦੇਣਾ ਪਵੇਗਾ। ਤੇ ਨਾਲ ਹੀ ਗੱਲ ਕਰ ਲਈਏ ਤਾਂ ਵੀਹ ਲੱਖ ਪੈਂਹਠ ਹਜ਼ਾਰ ਰੁਪਏ ਇਸ diljit dosanjh ਦੇ ਇਕੱਤੀ ਤਰੀਕ ਨੂੰ ਹੋਣ ਜਾ ਰਹੇ ਸ਼ੋਅ ਨੂੰ ਲੈ ਕੇ ਤਾਂ ਇਹ ਰੈਂਟ ਜਿਹੜਾ ਗਾ ਉਹ ਪੀਏਯੂ ਨੂੰ ਦੇਣਾ ਪਵੇਗਾ। ਤਾਂ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਹੈ, ਕਿਉਂਕਿ ਹੁਣ ਤੱਕ ਤੁਸੀਂ ਤਿਆਰੀਆਂ ਦੀ ਖਬਰ ਜ਼ਰੂਰ ਸੁਣੀ ਸੀ, ਪਰ ਤੁਹਾਨੂੰ ਦੱਸ ਦਈਏ ਜਿਹੜੀਆਂ ਵੀ ਤਿਆਰੀਆਂ ਇੱਥੇ ਹੋ ਰਹੀਆਂ ਤਾਂ ਇਸ ਦਾ ਇੱਕ ਇੱਕ ਚੀਜ਼ ਦਾ ਰੈਂਟ ਜਿਹੜਾ ਪੀਏਯੂ ਦੇ ਅਥਾਰਟੀ ਨੂੰ ਪੇ ਕਰਨਾ ਪਵੇਗਾ, ਉਹ diljit dosanjh ਉਹਨਾਂ ਦੀ ਟੀਮ ਕਰੇਗੀ। ਤੇ ਨਾਲ ਹੀ ਟੋਟਲ ਦੀ ਗੱਲ ਕਰ ਲਈਏ ਤਾਂ ਟੋਟਲ ਵੀਹ ਲੱਖ ਪੈਂਹਠ ਹਜ਼ਾਰ ਰੁਪਏ ਇਸ concert ਨੂੰ ਕਰਨ ਵਾਸਤੇ diljit dosanjh ਦੀ ਟੀਮ, ਯਾਨੀ diljit dosanjh ਨੂੰ ਜਿਹੜਾ ਪੀਯੂ ਦੇ ਮੈਨੇਜਮੈਂਟ ਨੂੰ ਦੇਣਾ ਪਵੇਗਾ। ਤਾਂ ਦੱਸ ਦਈਏ ਤਿੰਨ ਤਰੀਕ ਤੱਕ ਡਿਸਮੈਂਟਲ ਕਰਨਗੇ, ਜਿਸ ਦਿਨ ਉਸ ਦਿਨ ਵੀ ਜਦੋਂ ਪ੍ਰੋਗਰਾਮ ਖਤਮ ਹੋਵੇਗਾ, ਜਦੋਂ ਇਸ ਚੀਜ਼ ਨੂੰ ਡਿਸਮੈਂਟਲ ਕਰਨਾ ਹੋਵੇਗਾ, ਜਦੋਂ ਇਸ ਨੂੰ ਤੋੜਨਾ ਹੋਵੇਗਾ ਜਾਂ ਫਿਰ ਇਹਨੂੰ ਵਾਪਸ ਸਮਾਨ ਲੈ ਕੇ ਜਾਣਾ ਹੋਵੇਗਾ, ਤਾਂ ਪਰ ਡੇ ਦੇ ਹਿਸਾਬ ਨਾਲ ਡੇਢ ਲੱਖ ਰੁਪਏ ਚਾਰਜ ਜਿਹੜਾ ਗਾ ਪੀਏਯੂ ਨੇ ਇਸ concert ਨੂੰ ਕਰਨ ਵਾਸਤੇ ਦਿੱਤਾ ਹੈ। ਤਾਂ ਤੁਸੀਂ ਆਪਣੀ ਰਾਏ ਇਸ concert ਨੂੰ ਲੈ ਕੇ ਤੇ diljit dosanjh ਦੇ ਇਕੱਤੀ ਤਰੀਕ ਨੂੰ ਹੋਣ ਜਾ ਰਹੇ ਇਸ ਪ੍ਰੋਗਰਾਮ ਬਾਰੇ ਜ਼ਰੂਰ ਦਿਓ। ਸੋ ਤੁਹਾਨੂੰ ਦੱਸ ਦਈਏ ਕਿ ਪੱਚੀ ਤਰੀਕ ਤੋਂ ਇਹ ਜਿਹੜੀਆਂ ਤਿਆਰੀਆਂ ਨੇ ਇੱਥੋਂ ਸ਼ੁਰੂ ਹੋ ਗਈਆਂ ਨੇ ਤੇ ਪੱਚੀ ਤਰੀਕ ਤੋਂ ਲੈ ਕੇ ਤਿੰਨ ਜਨਵਰੀ ਤੱਕ ਜਿਹੜਾ ਇੱਥੋਂ ਜਿਹੜਾ ਰੈਂਟ ਹੈਗਾ ਉਹ ਪੀਯੂ ਦੇ ਮੈਨੇਜਮੈਂਟ ਨੂੰ ਦੇਣਾ ਪਵੇਗਾ। ਤਾਂ ਤੁਹਾਨੂੰ ਦੱਸ ਦਈਏ ਇੱਕ ਦਿਨ ਦਾ ਡੇਢ ਲੱਖ ਰੁਪਏ ਜਿਹੜਾਗਾ ਉਹ ਪੀਯੂ ਦੇ ਅਥਾਰਟੀ ਨੂੰ ਦੇਣਾ ਪਵੇਗਾ, ਤਾਂ ਜਿਸ ਦੇ ਹਿਸਾਬ ਨਾਲ ਨੌਂ ਲੱਖ ਰੁਪਏ ਜਿਹੜਾਗਾ ਉਹ ਹੋ ਜਾਂਦਾਗਾ। ਤਾਂ ਉਹ ਜਿਹੜਾ diljit dosanjh ਦੀ ਜਿਹੜੀ ਟੀਮ ਹੈ ਉਹ ਅਦਾ ਕਰੇਗੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਜਿਸ ਦਿਨ ਇੱਥੇ ਸ਼ੋਅ ਹੋਏਗਾ diljit dosanjh ਇੱਥੇ ਮੌਜੂਦ ਹੋਣਗੇ, ਲੋਕਾਂ ਨੂੰ ਆਪਣੇ ਗੀਤਾਂ ਦੇ ਨਾਲ ਜਿਹੜਾ ਇੱਥੇ ਗੀਤ ਸੁਣਾਉਣਗੇ। ਤਾਂ ਉਸ ਦਿਨ ਵੀ ਜਿਹੜਾਗਾ ਢਾਈ ਲੱਖ ਰੁਪਏ ਜਿਹੜਾ ਚਾਰਜ ਕੀਤਾ ਜਾਵੇਗਾ ਇੱਕ ਦਿਨ ਦਾ। ਤੇ ਨਾਲ ਹੀ ਜਦੋਂ ਇਹ ਪ੍ਰੋਗਰਾਮ ਖਤਮ ਹੁੰਦਾਗਾ, ਲਾਈਵ concert ਖਤਮ ਹੋਵੇਗਾ, ਤੇ ਉਸ ਦਿਨ ਇੱਥੋਂ ਜਿਹੜਾ ਸਮਾਨ ਡਿਸਮੈਂਟਲ ਕਰਨਗੇ, ਸਮਾਨ ਇੱਥੋਂ ਲੈ ਕੇ ਜਾਣਗੇ, ਤਾਂ ਉਸ ਦਿਨ ਵੀ ਜਿਹੜਾਗਾ ਡੇਢ ਲੱਖ ਰੁਪਏ ਪਰ ਡੇ ਦੇ ਹਿਸਾਬ ਨਾਲ ਲਿੱਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਪਾਰਕਿੰਗ ਯਾਨੀ ਇਕੱਤੀ ਦਸੰਬਰ ਨੂੰ ਇੱਥੇ ਜਿਹੜਾ ਪਾਰਕਿੰਗ ਦਾ ਚਾਰਜ ਹੋਏਗਾ ਉਹ ਵੀ ਡੇਢ ਲੱਖ ਰੁਪਏ ਪਰ ਡੇ ਦੇ ਹਿਸਾਬ ਨਾਲ ਲਿੱਤਾ ਜਾਵੇਗਾ। ਤਾਂ ਇੱਕ ਦਿਨ ਦੀ ਡੇਢ ਲੱਖ ਰੁਪਏ ਉਹ ਵੀ ਪੀਯੂ ਦੇ ਮੈਨੇਜਮੈਂਟ ਨੂੰ, diljit dosanjh ਦੀ ਟੀਮ ਨੂੰ ਜਿਹੜਾਗਾ ਉਹ ਅਦਾ ਕਰਨੀ ਪਵੇਗੀ। ਤਾਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। diljit dosanjh ਦੇ ਜਿਹੜੇ ਟੀਮ ਇੱਥੇ ਪਹੁੰਚੀ ਹੈ ਜਿਹੜੀ ਉਹਨਾਂ ਦੀ, ਤਾਂ ਉਹਨਾਂ ਨੂੰ ਇੱਥੇ ਕੋਈ ਵੀ ਕੰਮ ਕਰ ਰਹੇ ਨੇ ਜਾਂ ਫਿਰ ਜਿੰਨੀ ਵੀ ਸਪੇਸ ਉਹਨਾਂ ਨੇ ਲਿੱਤੀ ਹੋਈ ਤਾਂ ਉਹਦਾ ਰੈਂਟ ਪੇ ਕਰਨਾ ਪਵੇਗਾ ਤੇ ਉਸ ਦਾ ਟੋਟਲ ਰੈਂਟ ਜਿਹੜਾਗਾ ਵੀਹ ਲੱਖ ਪੈਂਹਠ ਹਜ਼ਾਰ ਬਣਦਾਗਾ। ਤਾਂ ਵੀਹ ਲੱਖ ਪੈਂਹਠ ਹਜ਼ਾਰ ਰੁਪਏ ਜਿਹੜਾਗਾ ਉਹ diljit dosanjh ਦੀ ਟੀਮ ਨੂੰ, ਪੀਯੂ ਦੇ ਮੈਨੇਜਮੈਂਟ ਨੂੰ ਦੇਣਾ ਪਵੇਗਾ। ਤਾਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਤਿਆਰੀਆਂ ਜ਼ਰੂਰ ਲਗਾਤਾਰ ਜਾਰੀ ਹੈ ਤੇ ਇਕੱਤੀ ਦਸੰਬਰ ਨੂੰ ਕੋਈ ਬਹੁਤਾ ਸਮਾਂ ਨਹੀਂ ਰਹਿ ਗਿਆ, diljit dosanjh ਲਾਈਵ concert ਦੇ ਨਾਲ ਤੁਹਾਡੇ ਰੂਬਰੂ ਹੋਣਗੇ। ਪਰ ਉਸ ਤੋਂ ਪਹਿਲਾਂ ਪੀਏਯੂ ਤੋਂ ਇਹ ਵੱਡੀ ਖਬਰ ਜਿਹੜੀ ਸਾਹਮਣੇ ਆਉਂਦੀ ਹੈ ਕਿ ਜਿੱਥੇ ਜਿੰਨੀ ਵੀ ਟੀਮ ਉਹਨਾਂ ਦੀ ਇੱਥੇ ਪਹੁੰਚੀ ਹੈ, ਜਿੰਨੇ ਵੀ ਇੱਥੇ ਤਿਆਰੀਆਂ ਕਰ ਰਹੇ ਨੇ ਜਾਂ ਸਟੇਜ ਲੱਗਣੀ ਹੈ ਜਾਂ ਕੁਝ ਵੀ ਇੱਥੇ ਜਿਹੜਾ ਵੀ ਕੰਮ ਹੋ ਰਿਹਾ ਹੈਗਾ, ਤਾਂ ਉਹਦਾ ਰੈਂਟ ਜਿਹੜਾ diljit dosanjh ਦੀ ਟੀਮ ਨੂੰ, ਜਿਹੜਾ ਪੀਯੂ ਦੇ ਮੈਨੇਜਮੈਂਟ ਨੂੰ ਪੇ ਕਰਨਾ ਪਵੇਗਾ।